ਨਾਲ ਸਾਡੇ ਅਸ਼ੋਕ ਗੋਇਲ ਜੀ, ਸਾਡੇ ਬੜੇ ਪੁਰਾਣੇ ਮੈਂਬਰ ਆ, ਸਾਡੇ ਭਾਬੀ ਜੀ ਨਾਲ ਆਏ ਅੱਜ, ਤੇ ਸਾਡੇ ਆਹਲੂਵਾਲੀਆ ਸਾਹਿਬ, ਵਿਨੈ ਸ਼ਰਮਾ ਜੀ, ਮੈਡਮ ਸੁਨੀਤਾ। ਤੇ ਅੱਜ ਸਾਡਾ ਬੜਾ ਸ਼ੋਰਟ ਪੀਰੀਅਡ ਦਾ ਪ੍ਰੋਗਰਾਮ ਸੀ, ਕਿਉਂਕਿ ਇਹ ਅਰਜੁਨ ਰਾਮ ਦੀ ਬੇਟੀ ਦੀ ਕੱਲ੍ਹ ਮੈਰਿਜ ਹੈ ਤੇ ਇਹ ਸਨੌਰ ਤੋਂ ਆਏ ਆ। ਤੇ ਫਿਰ ਅੱਜ ਐਤਵਾਰ ਸੀ, ਵੈਸੇ ਦੋ ਦਿਨ ਮੈਂ ਹੈ ਨਹੀਂ ਸੀ, ਟਾਈਮ ਬੜਾ ਥੋੜ੍ਹਾ ਸੀ। ਮੈਂ ਕਿਹਾ ਚਲੋ ਫਿਰ ਇਹਦੀ ਕੱਲ੍ਹ ਲੜਕੀ ਦੀ ਮੈਰਿਜ ਹੈ ਤੇ ਸਨੌਰ ਦੇ ਬੇਸਿਕਲੀ।
ਵਿਕਾਸ ਨਗਰ।
ਹੈਂ?
ਵਿਕਾਸ ਨਗਰ।
ਵਿਕਾਸ ਨਗਰ। ਵਿਕਾਸ ਨਗਰ।
ਸਨੌਰ ਤੋਂ ਬਰਾਤ ਆਣੀ ਹੈ ਜੀ।
अच्छा, सनौर ਤੋਂ ਬਰਾਤ है। क्या करते हो आप?
ਦੁਕਾਨ ਹੈ, ਦੁਕਾਨ।
दुकान। बिटिया क्या करती है, पढ़ी हुई है?
ਡਾਇਸ 'ਤੇ ਬੈਠੀਆਂ ਸ਼ਖਸੀਅਤਾਂ, ਮੇਰੇ ਸਾਹਮਣੇ ਬੈਠੇ ਮੇਰੇ ਆਪਣੇ, ਬਹੁਤ ਵਾਲੀਆ ਸਾਹਿਬ ਬੋਲ ਕੇ ਗਏ, ਬਹੁਤ ਅੱਛਾ ਦੱਸਿਆ ਉਹਨਾਂ ਨੇ ਕਿ ਇਸੇ ਭਾਸ਼ਾ 'ਚ ਮੈਂ ਅਕਸਰ ਕਿਹਾ ਕਰਦੀ ਹਾਂ ਕਿ ਜਦੋਂ ਸਾਨੂੰ ਮੁਸੀਬਤ ਆਉਂਦੀ ਹੈ, ਅਸੀਂ ਰੱਬ ਨੂੰ ਯਾਦ ਕਰਦੇ ਹਾਂ। ਉਹਨੂੰ ਚਾਹੇ ਰਾਮ ਕਹਿ ਕੇ ਕਰੀਏ, ਚਾਹੇ ਕ੍ਰਿਸ਼ਨ ਜੀ ਕਹੀਏ, ਚਾਹੇ ਆਪਾਂ ਗੁਰੂ ਨਾਨਕ ਕਹੀਏ, ਕੋਈ ਵੀ ਧਰਮ ਦਾ ਕਹੀਏ, ਪਰ ਆਪਾਂ ਆਪਣੇ ਪਰਮਾਤਮਾ ਨੂੰ ਯਾਦ ਕਰਦੇ ਹਾਂ। ਪਰਮਾਤਮਾ ਹਰ ਜਗ੍ਹਾ ਨਹੀਂ ਪਹੁੰਚ ਸਕਦਾ, ਉਹਨੇ ਦੂਤ ਬਣਾਏ ਹੋਏ ਆ। ਉਹ ਦੂਤ ਜਿਹੜੇ ਹੈ, ਉਹ ਉਹ ਹੁੰਦੀਆਂ ਪਰਸਨੈਲਿਟੀਜ਼ ਜਿਹੜੀਆਂ ਅੱਜ ਸਹਿਯੋਗ ਦੇ ਰਹੀਆਂ, ਕਿਉਂਕਿ ਇੱਕ ਜਿਹੜੇ ਆਪਾਂ ਵਿਸ਼ਵਾਸ ਪਾਤਰ ਤੋਂ ਹੀ ਕੰਮ ਕਰਾਉਂਦੇ ਆ ਨਾ, ਤੇ ਰੱਬ ਹੁਣ ਕਿੱਥੇ ਕਿੱਥੇ। ਜਨਹਿੱਤ ਸਮਿਤੀ ਜਿਹੜੀ ਕਿ ਅਕਸਰ ਹਫਤੇ ਦਸ ਦਿਨ ਦੇ ਬਾਅਦ ਜ਼ਰੂਰਤਮੰਦ ਲੋਕਾਂ ਨੂੰ ਸਾਮਾਨ ਦਿੰਦੀ ਹੈ, ਜਿਸ ਤਹਿਤ ਅੱਜ ਬੱਚੀ ਦੀ ਸ਼ਾਦੀ ਲਈ ਦਿੱਤਾ ਗਿਆ ਸਾਮਾਨ, ਚਾਰ ਵੀਲ ਚੇਅਰਸ ਦਿੱਤੀਆਂ ਗਈਆਂ। ਉਸ ਤੋਂ ਇਲਾਵਾ ਇੱਕ ਬੱਚੀ ਜੋ ਹੈ ਫਾਰਮੇਸੀ ਕਰ ਰਹੀ ਹੈ, ਉਹਦੀ ਫੀਸ ਹੈ, ਦੋ ਬੱਚਿਆਂ ਦੀ ਹੋਰ ਫੀਸ ਦਿੱਤੀ ਗਈ ਹੈ। ਮੈਂ ਧੰਨਵਾਦ ਕਰਦੀ ਹਾਂ ਸ਼ਰਮਾ ਜੀ ਦਾ ਔਰ ਪ੍ਰੇ ਕਰਦੀ ਹਾਂ ਕਿ ਪਰਮਾਤਮਾ ਇਹਨਾਂ ਨੂੰ ਤੰਦਰੁਸਤ ਰੱਖੇ, ਲੰਬੀ ਉਮਰ ਬਖਸ਼ੇ, ਕਿਉਂਕਿ ਬਹੁਤ ਪਰਿਵਾਰ ਇਹਨਾਂ ਦੇ ਸਹਾਰੇ ਚੱਲ ਰਹੇ ਆ। ਇਹਨਾਂ ਦੇ ਸਹਾਰੇ ਮੀਨਸ ਇਹ ਅੱਗੋਂ ਉਹਨਾਂ ਦੇ ਸਹਾਰੇ ਆ ਜੋ ਸਹਿਯੋਗ ਦਿੰਦੇ ਆ। ਸੋ ਮੈਂ ਸਹਿਯੋਗ ਦੇਣ ਵਾਲਿਆਂ ਦਾ ਵੀ ਧੰਨਵਾਦ ਕਰਦੀ ਹਾਂ ਕਿ ਇੱਕ ਇਹੀ ਸੰਸਥਾ ਹੈ ਪਟਿਆਲੇ 'ਚ, ਹੋਰ ਤਿੰਨ ਚਾਰ ਸੰਸਥਾਵਾਂ ਜਿਨ੍ਹਾਂ 'ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਕੇ ਆਪਾਂ ਦੇ ਸਕਦੇ ਹਾਂ। ਸੋ ਵੱਧ ਤੋਂ ਵੱਧ ਸਹਿਯੋਗ ਦਿਓ, ਵੱਧ ਤੋਂ ਵੱਧ ਸਾਥ ਦਿਓ। ਤੁਸੀਂ ਘਰੇ ਬੈਠੇ ਜਿਹੜੇ ਹੋ, ਉਹਨਾਂ ਵਾਸਤੇ ਹੈ ਕਿ ਇੱਕ ਤੁਸੀਂ ਫਾਈਨੈਂਸ਼ੀਅਲੀ ਸਪੋਰਟ ਕਰਨੀ ਹੈ ਅਤੇ ਫਾਈਨੈਂਸ਼ੀਅਲੀ ਸਪੋਰਟ ਦੀ ਲੋੜ ਹੈ, ਹੋਰ ਕਿਸੇ ਚੀਜ਼ ਦੀ ਲੋੜ ਨਹੀਂ। ਤੁਹਾਡੀਆਂ ਬਲੈਸਿੰਗ, ਤੁਹਾਡੀਆਂ ਦੁਆਵਾਂ ਸਭ ਮਿਲ ਜਾਂਦੀਆਂ। ਅਤੇ ਇਹੀ ਬੇਨਤੀ ਕਰਦੀ ਹਾਂ ਕਿ ਬਹੁਤ ਜ਼ਰੂਰਤ ਹੈ ਅੱਜ, ਬਹੁਤ ਲੋਕ ਜ਼ਰੂਰਤਮੰਦ ਬੈਠੇ ਹੈ। ਤੁਸੀਂ ਘਰਾਂ 'ਚੋਂ ਬਾਹਰ ਨਿਕਲੋ, ਆਪਣੇ ਆਸ-ਪਾਸ ਕੋਈ ਗਲੀ ਗੁਆਂਢ, ਕੋਈ ਸੱਜੇ ਖੱਬੇ ਕੋਈ ਵਿਡੋ ਲੇਡੀ ਹੈ, ਉਹਨੇ ਆਪਣੀ ਇੱਜ਼ਤ ਵੀ ਬਚਾਉਣੀ ਹੈ, ਉਹਨੇ ਰੋਟੀ ਵੀ ਕਮਾਉਣੀ, ਉਹਨੇ ਬੱਚੇ ਵੀ ਪਾਲਣੇ ਹੈ। ਇਸ ਤਰ੍ਹਾਂ ਦੇ ਪਰਿਵਾਰ ਹੈ, ਕੋਈ ਹੈਂਡੀਕੈਪ ਹੈ, ਕੋਈ ਕਿਸ ਤਰ੍ਹਾਂ ਦਾ। ਜਿੰਨੀ ਕੁ ਕਰ ਸਕਦੇ ਹੋ, ਮੈਂ ਨਹੀਂ ਕਹਿੰਦੀ ਕਿ ਹਜ਼ਾਰਾਂ 'ਚ ਕਰੋ ਜਾਂ ਉਹਦੇ 'ਚ ਕਰੋ, ਸੌ, ਦੋ ਸੌ ਪੰਜਾਹ ਕੋਈ ਉਹ ਲਗਾ ਲਓ, ਗੁੱਲਕ ਟਾਈਪ ਜਿਹੜਾ ਹੁੰਦਾ, ਅਤੇ ਬੱਚਿਆਂ ਦੇ ਹੱਥੋਂ ਦਵਾਓ। ਮੇਰੀ ਬੇਨਤੀ ਇਹੀ ਹੁੰਦੀ ਹੈ ਕਿ ਬੱਚਿਆਂ ਨੂੰ ਇਸ ਪਾਸੇ ਲਗਾਓ। ਅਸੀਂ ਹਾਂ, ਸਾਡੀ ਜਨਰੇਸ਼ਨ ਚੱਲ ਰਹੀ ਹੈ, ਆਉਣ ਵਾਲੀ ਪੀੜ੍ਹੀ ਨੂੰ ਇੰਨਾ ਨਹੀਂ ਹੈਗਾ। ਸੋ ਉਹਨਾਂ ਨੂੰ ਜੇ ਅਸੀਂ ਹਾਲਾਤ ਤੋਂ ਜਾਣੂ ਕਰਾਉਣਾ, ਜੋੜਨਾ, ਤਾਂ ਉਹਦੇ ਲਈ ਅਸੀਂ ਉਹਨਾਂ ਨੂੰ ਸ਼ੁਰੂ ਤੋਂ ਹੀ ਇਸ ਟਾਈਮ ਤੋਂ ਹੀ ਦੇਈਏ। ਔਰ ਮੈਂ ਪਟਿਆਲਾ ਨਿਵਾਸੀਆਂ ਦਾ, ਡੋਨਰਸ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਹੜੇ ਆਪਣੀ ਨੇਕ ਕਮਾਈ 'ਚੋਂ ਇਹਨਾਂ ਕੰਮਾਂ ਲਈ ਦਿੰਦੇ ਹੈ। ਔਰ ਇਹਨਾਂ ਨੂੰ ਵੀ ਕਹਾਂਗੀ ਕਿ ਤੁਸੀਂ ਅਰਦਾਸ ਕਰਿਆ ਕਰੋ ਕਿ ਜਿਨ੍ਹਾਂ ਨੇ ਵੀ ਜੋ ਸਾਡਾ ਸਾਥ ਦਿੱਤਾ, ਪਰਮਾਤਮਾ ਉਹਨਾਂ ਨੂੰ ਹੋਰ ਦੇਵੇ, ਤਾਂ ਕਿ ਜੇ ਉਹ ਦਿੰਦੇ ਰਹਿਣਗੇ ਤਾਂ ਤੁਹਾਡਾ ਵੀ ਜਿਹੜਾ ਰੋਟੀ ਫੁਲਕਾ ਉਹ ਚੱਲਦਾ ਰਹੇ। Thank
ਅੱਜ ਜਨਹਿੱਤ ਸੰਮਤੀ ਪਟਿਆਲਾ ਵੱਲੋਂ ਜਿਹੜਾ ਅੱਜ ਇਹ ਫ੍ਰੀ ਰਾਸ਼ਨ ਡੋਨੇਸ਼ਨ ਅਤੇ ਇੱਕ ਲੜਕੀ ਦੀ ਮੈਰਿਜ ਲਈ ਅਤੇ ਕੁਛ ਬੱਚਿਆਂ ਦੀ ਐਜੂਕੇਸ਼ਨ ਦੀ ਫੀਸ ਲਈ ਜਿਹੜਾ ਇਹ ਕੈਂਪ ਲਾਇਆ ਗਿਆ ਸੀ, ਅਤੇ ਵੀ ਅਤੇ ਕੁਛ ਲੋੜੀਂਦੇ ਤਿੰਨ ਚਾਰ ਅਸੀਂ ਵੀਲ ਚੇਅਰ ਵੀ ਦਿੱਤੀਆਂ ਨੇ। ਇਹ ਜਿਹੜੇ ਹੈ ਸੁਸਾਇਟੀ ਦੇ ਵਿੱਚ ਜਿੰਨੀਆਂ ਪ੍ਰੋਬਲਮ ਚੱਲ ਰਹੀਆਂ ਨੇ, ਇਹ ਅਸੀਂ ਰਲ ਮਿਲ ਕੇ ਹੀ ਕੁਛ ਕੰਟਰੀਬਿਊਟ ਕਰ ਸਕਦੇ ਹਾਂ। ਅੱਜ ਦੇ ਵਿੱਚ ਜਿਵੇਂ ਹੁਣ ਕੁਛ ਬੱਚੇ ਆਏ ਆ ਜਿਨ੍ਹਾਂ ਦੇ ਘਰ ਦੇ ਹਸਬੈਂਡ ਜਾਂ ਕਮਾਉਣ ਵਾਲਿਆਂ ਦੀ ਡੈਥ ਹੋਈ ਹੋਈ ਆ, ਬੜੀ ਮੁਸ਼ਕਿਲ 'ਚ ਲੰਘਦੇ ਆ। ਸੋ ਇਹ ਜਿਹੜੀ ਜਨਹਿੱਤ ਸੰਮਤੀ ਵੱਲੋਂ ਹੈਲਪ ਦਿੱਤੀ ਜਾਂਦੀ ਹੈ, ਇਹ ਉਹਨਾਂ ਲਈ ਬਹੁਤ ਵੱਡਾ ਸਹਾਰਾ ਬਣਦੀ ਹੈ। ਮੈਂ ਆਪਣੀ ਇਹੀ ਅਪੀਲ ਕਰਾਂਗਾ ਕਿ ਸੁਸਾਇਟੀ ਨੂੰ ਸਾਨੂੰ ਕੁਛ ਨਾ ਕੁਛ ਜਿਹੜਾ ਹੈ ਆਪਣੇ ਵੱਲੋਂ ਜ਼ਰੂਰ ਕੰਟਰੀਬਿਊਟ ਕਰਨਾ ਚਾਹੀਦਾ। ਜੋ ਵੀ ਇਹ ਰੱਬ ਵੱਲੋਂ ਸਾਨੂੰ ਬਰਕਤ ਹੋਈ ਆ, ਉਹਦਾ ਕੁਛ ਹਿੱਸਾ ਇਹ ਸਾਡਾ ਸੁਸਾਇਟੀ ਨੂੰ ਦੇਣਾ ਬਣਦਾ। ਸੋ ਮੈਂ ਇਹੀ ਅਪੀਲ ਕਰੂੰਗਾ ਕਿ ਆਹ ਅਸੀਂ ਰਲ ਮਿਲ ਕੇ ਜੋ ਸਾਡੇ ਵੀਕਰ ਸੈਕਸ਼ਨ ਆ ਸੁਸਾਇਟੀ ਦੇ, ਉਹਦੀ ਜ਼ਰੂਰ ਹੈਲਪ ਕੀਤੀ ਜਾਵੇ। ਅਤੇ ਇਹ ਵੀ ਆਪਾਂ ਜਿਹੜੀ ਹੈਲਪ ਵੀ ਕਰਨੀ ਹੈ, ਅੱਖ ਝੁਕਾ ਕੇ ਹੈਲਪ ਕਰਨ ਵਾਲਾ ਕੰਮ ਹੈ। ਇਹ ਰੱਬ ਵੱਲੋਂ ਤੁਹਾਨੂੰ ਇਹ ਖੁਸ਼ ਨਸੀਬ ਹੋ ਕਿ ਤੁਸੀਂ ਆਪਣੇ ਇਸ ਯੋਗ ਹੈਗੇ ਕਿਸੇ ਨੂੰ ਦੇ ਸਕੋ। ਸੋ ਮੈਂ ਇਹ ਜ਼ਰੂਰ ਸਾਰਿਆਂ ਨੂੰ ਬੇਨਤੀ ਕਰਾਂਗਾ, ਜੋ ਵੀ ਤੁਸੀਂ ਇਸ ਸੁਸਾਇਟੀ ਦੀ ਹੈਲਪ ਕਰ ਸਕਦੇ ਹੋ ਨੀਡੀ ਲਈ, ਅਸੀਂ ਰਲ ਮਿਲ ਕੇ ਹੈਲਪ ਕਰੀਏ। Thank you very much.
Sir, ਮੈਂ ਵਿਨੋਦ ਸ਼ਰਮਾ ਜਨਹਿੱਤ ਸੰਮਤੀ ਤੋਂ। ਮੇਰੇ ਨਾਲ ਸਾਡੇ ਆਹਲੂਵਾਲੀਆ ਸਾਹਿਬ, ਮੈਡਮ ਸੁਰਿੰਦਰ ਕੌਰ ਵਾਲੀਆ ਜੀ, ਅਸ਼ੋਕ ਗੋਇਲ ਚਾਰਟਰਡ ਅਕਾਊਂਟੈਂਟ, ਉਹਨਾਂ ਦੇ ਮਿਸਿਸ ਸ਼੍ਰੀ ਮਿਸਿਸ ਪ੍ਰਤਿਭਾ ਗੋਇਲ ਜੀ, ਪਲੱਸ ਸੰਗੀਤਾ ਜੀ, ਉਹਨਾਂ ਦੇ ਹਸਬੈਂਡ ਰਣਜੀਤ ਜੀ, ਸਾਡੇ ਵਿਨੈ ਸ਼ਰਮਾ ਜੀ ਅਤੇ ਸਾਡੇ ਜੋਸ਼ੀ ਜੀ। ਅਸੀਂ ਅੱਜ ਦੋ ਲੜਕੀਆਂ ਨੂੰ ਫੀਸ ਦਿੱਤੀ ਹੈ। ਇੱਕ ਬੀ ਫਾਰਮੇਸੀ ਕਰ ਰਹੀ ਹੈ, ਇੱਕ ਅੱਠਵੀਂ ਦੀ ਪੜ੍ਹਾਈ ਦੀ ਸੀ। ਇੱਕ ਲੜਕੀ ਦੀ ਮੈਰਿਜ ਸੀ, ਜਿਹਦੇ ਕਰਕੇ ਅਸੀਂ ਅੱਜ ਜਿਹਦੇ ਸਾਨੂੰ ਸ਼੍ਰੀ ਆਰਟਸ ਵਾਲਿਆਂ ਨੇ ਸੂਟ ਦਿੱਤਾ ਸੀ, ਪਲੱਸ ਕੱਪੜੇ ਕੁਛ ਸਾਡੇ ਵਿਨੈ ਸ਼ਰਮਾ ਨੇ ਦਿੱਤੇ ਆ, ਬਰਤਨ ਸਾਨੂੰ ਅਸ਼ੋਕ ਗੋਇਲ ਜੀ ਚਾਰਟਰ ਅਕਾਊਂਟੈਂਟ ਨੇ ਦਿੱਤੇ, ਜਿਹੜੇ ਮੈਂ ਸਾਡੀ ਮਦਦ ਕਰਦੇ ਰਹਿੰਦੇ ਆ। ਚਾਰ ਬੰਦਿਆਂ ਨੂੰ ਅਸੀਂ ਰਾਸ਼ਨ ਦਿੱਤਾ। ਬੜੇ ਨੀਡੀ ਆਦਮੀ ਹੈ, ਕੈਂਸਰ ਪੇਸ਼ੈਂਟ ਹੈ, ਕੋਈ ਹੈਂਡੀਕੈਪਟ ਹਸਬੈਂਡ, ਕੋਈ ਉਹਨਾਂ ਦਾ ਹਸਬੈਂਡ ਹੈ ਨਹੀਂ ਹੈ, ਉਹਨਾਂ ਨੂੰ ਅਸੀਂ ਰਾਸ਼ਨ ਦਿੱਤਾ। ਪਲੱਸ ਅਸੀਂ ਚਾਰ ਬੰਦਿਆਂ ਨੂੰ ਤਿੰਨ ਨੂੰ ਟਰਾਈਸਾਈਕਲ, ਦੋ ਨੂੰ ਵੀਲਚੇਅਰ, ਪੰਜ ਬੰਦਿਆਂ ਨੂੰ ਅਸੀਂ ਜੀ ਟਰਾਈਸਾਈਕਲ ਅਤੇ ਵੀਲਚੇਅਰ ਦਿੱਤੀ ਹੈ। ਅਤੇ ਸਾਡੀ ਕੋਸ਼ਿਸ਼ ਹਮੇਸ਼ਾ ਹੁੰਦੀ ਅਸੀਂ ਲੋਕਾਂ ਦੀ ਹੈਲਪ ਕਰ ਸਕੀਏ। ਸਾਡੇ ਆਲਰੇਡੀ ਜਿਹੜੇ ਪ੍ਰੋਜੈਕਟ ਚੱਲ ਰਹੇ ਹੈ, ਚਾਹੇ ਮੈਡੀਕਲ ਦਾ ਹੈ, ਚਾਹੇ ਪਲਾਂਟੇਸ਼ਨ ਦਾ ਹੈ, ਚਾਹੇ ਐਜੂਕੇਸ਼ਨ ਦਾ ਹੈ, ਅਤੇ ਲਗਾਤਾਰ ਸਾਡੀ ਕੋਸ਼ਿਸ਼ ਹੈ ਵੀ ਸਾਡੇ ਤੁਸੀਂ ਮੈਂਬਰ ਬਣੋ। ਸਾਨੂੰ ਜਿਹੜਾ ਅਮਾਊਂਟ ਡੋਨੇਟ ਕਰੋਗੇ, ਅਸੀਂ ਬੜੀ ਅੱਛੀ ਤਰ੍ਹਾਂ ਉਹਨੂੰ ਯੂਜ਼ ਕਰ ਰਹੇ ਹਾਂ ਔਰ ਕੋਸ਼ਿਸ਼ ਹੁੰਦੀ ਹੈ ਵੀ ਹਰ ਬੰਦੇ ਦੀ ਹੈਲਪ ਕਰ ਸਕੀਏ। ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਨੂੰ ਲੋਕ ਰਿਕੁਐਸਟ ਕਰਦੇ ਰਹਿੰਦੇ ਆ, ਤਾਂ ਸਾਡੀ ਇੱਛਾ ਵੀ ਹੁੰਦੀ ਹਰ ਬੰਦੇ ਦੀ ਹੈਲਪ ਕਰੀਏ, ਪਰ ਸਾਡੇ ਲਿਮਟਿਡ ਰਿਸੋਰਸ ਕਰਕੇ ਅਸੀਂ ਜਿੰਨਾ ਸਾਡੇ ਕੋਲ ਬਜਟ ਹੁੰਦਾ, ਅਸੀਂ ਉਸ ਤਰ੍ਹਾਂ ਹੀ ਬੱਚਿਆਂ ਦੀ ਹੈਲਪ ਕਰਦੇ ਰਹਿੰਦੇ ਹਾਂ। ਮੈਂ ਐਂਡ 'ਚ ਇਹ ਰਿਕੁਐਸਟ ਕਰਾਂਗਾ, ਤੁਸੀਂ ਸਾਡੀ ਸੁਸਾਇਟੀ ਨਾਲ ਜੁੜੋ, ਸਾਡੇ ਮੈਂਬਰ ਬਣੋ। ਸਾਡਾ ਜਦ ਤੁਸੀਂ ਅਮਾਊਂਟ ਡੋਨੇਟ ਕਰੋਗੇ, ਅਸੀਂ ਉਹਨੂੰ ਡਬਲ ਕਰਕੇ ਖਰਚਦੇ ਹਾਂ। ਹੁਣ ਪਿੱਛੇ ਅਸੀਂ ਫੈਨਰ ਵੈਨ ਲਈ ਹੈ। ਹੁਣ ਅਸੀਂ ਤੇਰ੍ਹਾਂ ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਵਿਸਾਖੀ ਰਨ ਵੀ ਕਰਾ ਰਹੇ ਹਾਂ। ਇੱਕ ਅਸੀਂ ਐਂਬੂਲੈਂਸ ਨਵੀਂ ਲੈਣ ਜਾ ਰਹੇ ਹਾਂ, ਜਿਹਦੀ ਕੋਸਟ ਪੰਦਰਾਂ ਲੱਖ ਰੁਪਇਆ। ਪਲੱਸ ਅਸੀਂ ਸੋਲਾਂ ਮਾਰਚ ਨੂੰ ਬਲੱਡ ਡੋਨੇਸ਼ਨ ਕੈਂਪ ਬਾਰਾਂਦਰੀ 'ਚ ਲਗਾ ਰਹੇ ਹਾਂ। ਮੈਂ ਲੋਕਾਂ ਨੂੰ ਰਿਕੁਐਸਟ ਕਰਾਂਗਾ, ਉਹਦੇ ਜ਼ਰੂਰ ਪਾਰਟੀਸਪੇਟ ਕਰੋ ਅਤੇ ਬਲੱਡ ਦੇ ਕੇ ਅਸੀਂ ਲੋਕਾਂ ਦੀ ਹੈਲਪ ਕਰ ਸਕਦੇ ਹਾਂ। ਅਤੇ ਲੋਕਾਂ ਨੂੰ ਰਿਕੁਐਸਟ ਕਰਾਂ, ਸਾਡੇ ਨਾਲ ਤੁਸੀਂ ਜ਼ਰੂਰ ਜੁੜੋ।